ਕੀ ਬਣਾਉਣ ਲੱਗੀ ਦਾਲ?
ਹਾਂਜੀ।
ਮੈਂ ਨਹੀਂ ਖਾਣੀ ਦਾਲ। ਸ਼ਾਹੀ ਪਨੀਰ ਬਣਾ ਮੇਰੇ ਵਾਸਤੇ। ਮੈਂ ਬਿਮਾਰ ਹੈ ਜਿਹੜੀ ਮੇਰੇ ਵਾਸਤੇ ਦਾਲ ਬਣਾਉਣ ਲੱਗੀ? ਮੈਂ ਨਹੀਂ ਖਾਣੀ ਮੰਮੀ ਦਾਲ, ਇਹਨੂੰ ਕਹੋ ਪਨੀਰ ਬਣਾਵੇ।
ਦੀਦੀ, ਪਨੀਰ ਹੀ ਬਣਾਉਣਾ ਨਾਲ। ਇਹ ਤਾਂ ਇਹੀ ਕਹਿ ਕੇ ਗਏ ਸੀ, ਛੋਲਿਆਂ ਦੀ ਦਾਲ ਤੇ ਚੌਲ ਬਣਾ, ਨਾਲ ਮੈਂ ਪਨੀਰ ਦੀ ਭੁਰਜੀ ਬਣਾਉਣੀ ਆ।
ਵਧੀਆ ਬਣੇ ਫਸਟ ਕਲਾਸ। ਦਾਲ ਦੂਲ ਨਾ ਮੇਰੇ ਜੋਗੀ ਆਵੇ, ਨਾ ਮੈਂ ਦਾਲ ਖਾਣੀ ਜੇ। ਤੁਹਾਨੂੰ ਪਤਾ ਵੀ ਹੈਗਾ, ਫੇਰ ਤੁਸੀਂ ਦਾਲ ਚੁਗਾਈ ਜਾਂਦੇ ਜੇ।
Lucky ਕਹਿ ਕੇ ਗਿਆ ਹੋਣਾ ਨਾ ਵੀ ਮੈਂ ਦਾਲ ਖਾਣੀ ਹੈ ਤੇ ਉਹਦੇ ਵਾਸਤੇ ਦਾਲ ਬਣਾਉਣੀ, ਠੰਡੀ ਹੋ, ਤੇਰੇ ਵਾਸਤੇ ਮੈਂ ਬਣਵਾ ਲੈਂਦੀ ਪਨੀਰ, ਕੋਈ ਗੱਲ ਨਹੀਂ, ਇੰਨੀ ਗਰਮੀ ਨਾ ਆ ਕਰ।
ਅੱਛਾ।
ਚੱਲ ਪੀ ਇਹਨੂੰ।
ਸੀਮਾ, ਕੀ ਹੋਇਆ ਪੁੱਤ? ਕਿਉਂ ਮਨ ਭਰਨ ਡਈ ਆ?
ਭੂਆ ਜੀ, ਹੁਣ ਦੀਦੀ ਆ ਗਏ ਆ ਨਾ, ਹੁਣ ਇੰਝ ਹੀ ਬੋਲਦੇ ਰਹਿਣਾ ਮੇਰੇ ਤੇ। ਅੱਗੇ ਮੰਮੀ ਬੋਲਦੇ ਸੀ ਤੇ ਹੁਣ ਦੀਦੀ ਨੇ ਵੀ ਬੋਲੀ ਜਾਣਾ। ਜਿਹੜਾ ਕੰਮ ਮੈਂ ਕਰਨਾ ਨਾ ਸਹੀ ਤਰੀਕੇ, ਉਹ ਵੀ ਨਹੀਂ ਹੋਣਾ ਮੇਰੇ ਕੋਲ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲਾ, ਤੂੰ ਕੰਮ ਕਰ, ਮੈਂ ਇੱਥੇ ਹੀ ਆ ਨਾ, ਮੇਰੇ ਹੁੰਦੇ ਨਾ ਟੈਨਸ਼ਨ ਲਾ, ਕੋਈ ਗੱਲ ਨਹੀਂ, ਕੋਈ ਨਹੀਂ ਤੈਨੂੰ ਬੋਲਦਾ, ਬੋਲ ਲੈ ਜਿਹੜਾ ਬੋਲਣਾ, ਮੈਂ ਨਹੀਂ ਬੋਲਣ ਦਿੰਦੀ ਇਹਨਾਂ ਨੂੰ ਜ਼ਿਆਦਾ। ਤੂੰ ਕੰਮ ਕਰ, ਕੋਈ ਗੱਲ ਨਹੀਂ। ਤੇ ਤੂੰ ਪਨੀਰ ਦੀ ਭੁਰਜੀ ਬਣਾ ਲਈ ਨਾਲ, ਤੇ ਬਣਾਈ ਥੋੜੀ ਵਧੀਆ, ਵੀ ਫੇਰ ਨਾ ਬੋਲੇ ਤੈਨੂੰ। ਬਣਾ ਸਕਦੀ ਆ ਨਾ ਵਧੀਆ ਤੇ ਬਣਾ ਲਈ, ਨਹੀਂ ਤੇ ਮੈਂ ਬਣਾ ਦਾਂਗੀ, ਮੇਰੇ ਹੁੰਦਿਆਂ ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ।
ਨਹੀਂ ਭੂਆ ਜੀ, ਮੈਂ ਬਣਾ ਲਾਂਗੀ। ਤੁਸੀਂ ਬਣਾਈ ਨਾ, ਫੇਰ ਕਹਿਣਗੇ ਵੱਡੀ ਭੂਆ ਹੇਜਲੀ ਬਣੀ ਆ। ਮੈਂ ਬਣਾ ਲਾਂਗੀ।
ਹਾਂ ਤੇ ਭੂਆ ਤੇ ਹੇਜਲੀ ਹੈਗੀ ਫਿਰ। ਮੈਂ ਨਹੀਂ ਵੇਖ ਸਕਦੀ ਸੀਮਾ, ਜਦ ਤੈਨੂੰ ਬੋਲਦੇ ਮੈਨੂੰ ਬੜਾ ਅੰਦਰੋਂ ਦੁੱਖ ਹੁੰਦਾ ਈ, ਮੈਂ ਤੈਨੂੰ ਸਹੀ ਗੱਲ ਦੱਸਾਂ। ਬੜਾ ਮਾੜਾ ਸਲੂਕ ਕਰਦੀਆਂ ਮਾਵਾਂ ਧੀਆਂ, ਮਾਂ ਹੀ ਨਹੀਂ ਸੀ ਮਾਣ ਤੇ ਹੁਣ ਅੱਗੋਂ ਧੀ ਵੀ ਆ ਗਈ ਪ੍ਰਧਾਨ।
ਦੀਦੀ ਤੇ ਮੈਨੂੰ ਟਿਕਣ ਨਹੀਂ ਦਿੰਦੇ। ਹੁਣ ਸਾਰਾ ਦਿਨ ਇਹਨਾਂ ਨੇ ਮੈਨੂੰ ਨਚਾਉਣਾ ਹੈ, ਆਹ ਕਰ ਲਾ, ਆਹ ਕਰ ਲਾ। ਮੈਨੂੰ ਪਤਾ ਕਿੰਨਾ ਚਾਅ ਹੈ, ਮੇਰੀ ਨਨਾਣ ਆ, ਆਂਦੇ ਆ, ਦੁੱਖ ਸੁੱਖ ਕਰਾਂਗੇ। ਪਰ ਨਹੀਂ, ਨਨਾਣਾ ਵਾਲਾ ਤੇ ਹਿਸਾਬ ਹੀ ਨਹੀਂ ਨਾ ਰੱਖਦੇ।
ਤੈਨੂੰ ਪਤਾ ਜੇ ਤੂੰ ਸ਼ੁਰੂ ਤੋਂ ਨਹੀਂ ਨਾ ਬੋਲੀ, ਕਹਿੰਦੇ ਹੁੰਦੇ ਨਾ ਜੇ ਸ਼ੁਰੂ ਤੋਂ ਹੀ ਦੱਬ ਜਾਓ ਨਾ, ਫੇਰ ਅਗਲੇ ਸੋਚਦੇ ਵੀ ਇਹਨਾਂ ਤੇ ਬੋਲਣਾ ਹੀ ਨਹੀਂ ਸਾਡੇ ਕੋਲ, ਦਬਾ ਕੇ ਹੀ ਰੱਖਦੇ ਸਾਰੀ ਉਮਰ। ਤੂੰ ਕਿਉਂ ਦੱਬੀ ਸ਼ੁਰੂ ਤੋਂ? ਜੇ ਉਹ ਬੋਲਦੀਆਂ ਸੀ ਦਸ ਗੱਲਾਂ ਕਰਦੀਆਂ, ਦੋ ਗੱਲਾਂ ਦਾ ਤੂੰ ਵੀ ਜਵਾਬ ਦੇ। ਤੂੰ ਹੁਣ ਨਹੀਂ ਨਾ ਬੋਲਦੀ, ਹੁਣ ਉਹਨਾਂ ਤੈਨੂੰ ਦਬਾ ਕੇ ਹੀ ਰੱਖਣਾ ਹੀ ਸਾਰੀ ਉਮਰ, ਮੈਂ ਤੈਨੂੰ ਦੱਸਾਂ।
ਭੂਆ ਜੀ, ਗੱਲਾਂ ਤੇ ਕਰ ਲੈਂਦੇ ਆ, ਉਹ ਕੋਈ ਗੱਲ ਨਹੀਂ, ਪਰ ਮੈਨੂੰ ਇੱਕ ਚਾਅ ਸੀ, ਮੇਰੀ ਨਨਾਣ ਮੈਨੂੰ ਭਾਬੀ ਭਾਬੀ ਕਹਿੰਦੀ। ਕਦੀ ਮੈਨੂੰ ਭਾਬੀ ਨਹੀਂ ਕਿਹਾ, ਨਹੀਂ ਇੱਧਰ ਆ ਜਾ, ਨਹੀਂ ਆਹ ਕਰ ਲਾ, ਇੰਜ ਬੋਲਦੇ ਆ ਦੀਦੀ।
ਮੇਰਾ ਚਾਅ ਤੇ ਮਨ ਵਿੱਚ ਹੀ ਰਹਿ ਗਿਆ ਵੀ ਕੋਈ ਮੈਨੂੰ ਭਾਬੀ ਕਵੇ।
ਧੀਏ, ਤੂੰ ਦੁਖੀ ਨਾ ਹੋਇਆ ਕਰ। ਤੂੰ ਦੁਖੀ ਹੁੰਨੀ ਨਾ ਤੇ ਮੇਰਾ ਦਿਲ ਅੰਦਰੋਂ ਬੜਾ ਦੁਖੀ ਹੁੰਦਾ ਈ, ਰੋਂਦਾ ਈ, ਠੀਕ ਆ ਨਾ? ਮੈਂ ਤੇ ਵਾਹਿਗੁਰੂ ਨੇ ਤੇਰੇ ਕਰਮਾਂ 'ਚ ਖਰੇ ਸੁੱਖ ਹੀ ਨਹੀਂ ਲਿਖਿਆ ਥੋੜਾ ਬਹੁਤਾ। ਮੈਂ ਤੇ ਉਹਦੇ ਅੱਗੇ ਅਰਦਾਸ ਕਰਦੀ, ਬਾਬਾ ਜੀ ਇਹਦੇ ਕਰਮਾਂ 'ਚ ਵੀ ਥੋੜਾ ਸੁੱਖ ਲਿਖ ਦਿੰਦੇ, ਮੇਰੀ ਧੀ ਵੀ ਆਪਣੇ ਘਰ ਸੁਖੀ ਰਹਿੰਦੀ। ਤੁਸੀਂ ਤੇ ਬਿਲਕੁਲ ਹੀ ਨਹੀਂ ਸੋਚਿਆ ਉਹਦੇ ਬਾਰੇ। ਹੁਣ ਤੈਨੂੰ ਵੇਖ ਕੇ ਮੈਂ ਪਰੇਸ਼ਾਨ ਹੁੰਨੀ ਆ। ਅੱਜ ਜੇ ਤੇਰੀ ਮਾਂ ਹੁੰਦੀ ਤੇ ਉਹ ਵੀ ਇੱਥੇ ਆਂਦੀ ਤੇ ਵੇਖ ਕੇ ਤੈਨੂੰ ਦੁਖੀ ਹੁੰਦੀ ਨਾ, ਦੁਖੀ ਹੁੰਦੀ ਨਾ ਤੈਨੂੰ ਵੇਖ ਕੇ। ਇਸ ਕਰਕੇ ਪੁੱਤਰ, ਵਾਹਿਗੁਰੂ ਅੱਗੇ ਮੈਂ ਇਹੀ ਅਰਦਾਸ ਕਰਦੀ ਕਿ ਤੇਰੇ ਕਰਮਾਂ 'ਚ ਪਰਮਾਤਮਾ ਥੋੜਾ ਜਿਹਾ ਤੇਰੇ ਕਰਮਾਂ 'ਚ ਸੁੱਖ ਲਿਖ ਦੇ, ਤੂੰ ਵੀ ਜਿਹੜੀ ਜ਼ਿੰਦਗੀ ਨਾ ਥੋੜੀ ਸੌਖੀ ਕੱਟ ਲਵੇਂ, ਇਹਨਾਂ ਦੀਆਂ ਗੱਲਾਂ ਇੰਨੀਆਂ ਨਾ ਸੁਣੇ।
ਨਹੀਂ ਭੂਆ ਜੀ, ਮੇਰੇ ਕਰਮਾਂ 'ਚ ਤੇ ਪਰਮਾਤਮਾ ਨੇ ਸੁੱਖ ਲਿਖਿਆ ਹੀ ਨਹੀਂ। ਪਹਿਲੋਂ ਕੁਆਰੀ ਸਾਂ ਤੇ ਮਾਂ ਚਲ ਗਈ, ਪਿਓ ਚਲ ਗਿਆ। ਜੇ ਤੁਸੀਂ ਮੈਨੂੰ ਇੱਥੇ ਵਿਆਹਿਆ ਤੇ ਮੈਂ ਸੋਚਿਆ ਚੱਲ ਘਰ ਬਾਰ ਵਧੀਆ ਹੈ, ਸੁੱਖ ਮਿਲੇਗਾ। ਇਹਨਾਂ ਵੱਲੋਂ ਤਾਂ ਸੁੱਖ ਮਿਲਦਾ ਹੈ, ਪਰ ਕਈ ਵਾਰੀ ਮਾਂ ਦੇ ਆਖੇ ਲੱਗ ਕੇ ਇਹ ਵੀ ਬੋਲ ਪੈਂਦੇ ਆ। ਕਿੱਥੇ ਸੁੱਖ ਲਿਖਣਾ ਪਰਮਾਤਮਾ ਨੇ ਮੇਰਾ।
ਮੇਰੀ ਗੱਲ ਸੁਣ, ਮੈਂ ਨਾ ਸੱਚੀ ਪੁੱਛੇ ਨਾ ਤੇ ਮੈਂ ਅੰਦਰੋਂ ਬਹੁਤ ਜ਼ਿਆਦਾ ਪਛਤਾਨੀ, ਮੇਰਾ ਸਿਰ ਨੀਵਾਂ ਹੋ ਜਾਂਦਾ ਜਦੋਂ ਮੈਂ ਵੇਖਦੀ ਹਾਂ ਵੀ ਮੈਂ ਤੇ ਚੰਗੇ ਨੂੰ ਰਿਸ਼ਤਾ ਕਰਾਇਆ ਸੀ, ਚੰਗਾ ਵੇਖ ਕੇ ਕਰਾਇਆ ਸੀ, ਮੈਨੂੰ ਕੀ ਪਤਾ ਸੀ ਵੀ ਇਹ ਇੰਨੀਆਂ ਹੈਗੀਆਂ ਜ਼ਾਲਮ ਵੀ ਤੈਨੂੰ ਇੰਨਾ ਦੁਖੀ ਕਰਦੀਆਂ ਵਾ। ਮੈਂ ਉਸ ਵੇਲੇ ਘੜੀ ਨੂੰ ਪਛਤਾਨੀ ਜਦੋਂ ਮੈਂ ਤੇਰਾ ਇੱਥੇ ਰਿਸ਼ਤਾ ਕਰਾਇਆ। ਮੈਂ ਜਿੰਨਾ ਚਿਰ ਜਿੰਦੀ ਰਹਿਣਾ, ਮੈਂ ਆਪਣੇ ਆਪ ਨੂੰ ਕੋਸਦੀ ਰਹਿਣਾ। ਜੇ ਤੇ ਤੂੰ ਸੁਖੀ ਹੋ ਜਾਏਂਗੀ ਨਾ ਤੇ ਮੈਨੂੰ ਵੀ ਠੰਡ ਪਏਗੀ, ਨਹੀਂ ਤੇ ਮੈਂ ਆਪਣੇ ਆਪ ਨੂੰ ਕੋਸਦੀ ਮਰ ਜਾਣਾ ਵਾ ਵੀ ਮੈਂ ਬਹੁਤ ਗਲਤ ਕੀਤਾ।
ਨਹੀਂ ਭੂਆ ਜੀ, ਤੁਸੀਂ ਕਾਹਨੂੰ ਕੋਸਦੇ ਜੇ, ਮੈਂ ਆਪਣੇ ਕਰਮਾਂ ਨੂੰ ਕੋਸਦੀ ਹਾਂ। ਕੋਈ ਨਹੀਂ, ਕਿਤੇ ਨਾ ਕਿਤੇ ਤੇ ਪਰਮਾਤਮਾ ਨੇ ਸੁੱਖ ਲਿਖਿਆ ਹੀ ਹੋਏਗਾ।
ਤੇ ਮੈਂ ਤੇਰੀ ਭੂਆ ਵੀ ਹਾਂ ਤੇ ਤੇਰੀ ਮਾਂ ਵੀ ਹਾਂ। ਮੇਰੇ ਹੁੰਦਿਆਂ ਨਹੀਂ ਤੂੰ ਟੈਨਸ਼ਨ ਲੈਣੀ ਪੁੱਤ, ਚਿੰਤਾ ਨਹੀਂ ਕਰਨੀ। ਜਾ ਧੀਏ, ਪੁੱਛ ਲੈ ਜਾ ਕੇ ਉਹਨੂੰ, ਚਾਹ ਪੀਣੀ ਕਿ ਕੌਫੀ ਪੀਣੀ ਆ, ਫੇਰ ਬੋਲਣਗੀਆਂ ਮਾਵਾਂ ਧੀਆਂ। ਤੂੰ ਰੋਟੀ ਪਾਣੀ ਦਾ ਬਾਅਦ ਚ ਕਰੀ ਮੇਰੀ ਧੀ, ਠੀਕ ਆ? ਜਾ ਪੁੱਛ ਲੈ ਮੇਰਾ ਪੁੱਤ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੀ ਧੀ ਦੇ ਕਰਮਾਂ 'ਚ ਵੀ ਸੁੱਖ ਲਿਖ ਦੇ। ਪਤਾ ਨਹੀਂ ਮੈਂ ਤੇ ਕੋਈ ਗੁਨਾਹ ਹੀ ਕਰਤਾ ਇਹਦਾ ਰਿਸ਼ਤਾ ਕਰਾ ਕੇ। ਮੈਂ ਤੇ ਆਪਣੇ ਵੱਲੋਂ ਚੰਗਾ ਸੋਚਿਆ ਸੀ, ਪਰ ਮੈਨੂੰ ਨਹੀਂ ਸੀ ਪਤਾ ਵੀ ਇੰਨਾ ਮਾੜਾ ਹੋਏਗਾ। ਸੱਚੇ ਪਾਤਸ਼ਾਹ, ਸੁੱਖ ਲਿਖ ਦਿਓ ਬਾਬਾ ਜੀ ਇਹਦੇ ਕਰਮਾਂ ਦੇ ਵਿੱਚ ਤੇ ਮੇਰੇ ਗੁਨਾਹਾਂ ਦੀ ਮਾਫੀ ਦਿਓ ਮੈਨੂੰ।
ਮਨਮੀਤ, ਉੱਪਰ ਹੋ ਕੇ ਬੈਠ ਪੁੱਤ।
ਹਾਂਜੀ।
ਦੀਦੀ, ਚਾਹ ਬਣਾਵਾਂ ਕਿ ਕੌਫੀ?
ਭੈਣਾ ਸਿਰ ਪੀੜ ਅੱਗੇ ਬੜਾ ਹੁੰਦਿਆ ਮੇਰਾ, ਵਧੀਆ ਜੀ ਚਾਹ ਬਣਾ।
ਠੀਕ
ਦੁੱਧ 'ਚ ਪੱਤੀ ਪਾ ਲਈ, ਪਾਣੀ ਜਿਹਾ ਨਾ ਲੈ ਆਵੀਂ।
ਠੀਕ ਹੈ ਮੰਮੀ।
ਮਨਮੀਤ, ਤੇਰੀ ਭੂਆ ਇੱਥੇ ਬੈਠੀ ਸੀ, ਕਿੱਥੇ ਚਲ ਗਈ?
ਹਾਂਜੀ।
ਵੇਖਾਂ ਜਰਾ ਕੁ।
ਉਹ ਅੰਦਰ ਕਮਰੇ 'ਚ ਗਏ ਪਿੱਛੇ ਤੇ ਦਰਵਾਜ਼ਾ ਢੋਲਿਆ, ਲੇਟ ਗਏ ਹੋਣੇ ਜਾਂ।
ਆਹ ਲੰਮੇ ਪੈ ਗਈ ਹੋਣੀ ਫਿਰ ਜਾ ਕੇ।
ਚਲੋ।
ਹੋਰ ਆਪਣੀ ਸੱਸ ਦਾ ਸੁਣਾ।
ਕੀ ਸੁਣਾਵਾਂ ਸੱਸ ਦਾ, ਚੰਗਾ ਵਿਆਹ ਕੀਤਾ ਜੇ ਮੇਰਾ, ਮੈਂ ਤਾਂ ਦੁਖੀ ਹੋਈ ਉੱਥੇ।
ਹਾਂ। ਕਿਉਂ, ਕੀ ਕਰਦੀ ਆ, ਕੀ ਕਹਿੰਦੀ ਤੈਨੂੰ?
ਹੂੰ ਪੁੱਛੋ ਕੁੱਖ ਨਾ ਮੰਮੀ, ਉਹ ਸਿਰ ਖਾਂਦੀ ਆ ਮੇਰਾ, ਉਹ ਸਿਰ ਖਾਂਦੀ ਆ ਮੇਰੇ ਤੇ ਸਿਰ ਦੀਆਂ ਜਿਹੜੀਆਂ ਨਾੜੀਆਂ ਨਾ, ਨਸਾਂ ਐ ਜਿਵੇਂ ਫੱਟ ਜਾਣੀਆਂ ਨੇ।
ਹੂੰ। ਹੂੰ ਹੂੰ।
ਤੁਰੀ ਫਿਰਦੀ ਕਿਸੇ ਨਾ ਕਿਸੇ ਪਾਸੇ, ਕਦੀ ਕਿਸੇ ਸਹੇਲੀ ਘਰ, ਕਦੀ ਕਿਸੇ ਸਹੇਲੀ ਘਰ, ਹੈਂ। ਜੋ ਜਾਂਦੀ ਸਵੇਰ ਦੀ ਤੇ ਸ਼ਾਮਾਂ ਨੂੰ ਆਉਂਦੀ ਆ, ਆਉਂਦਿਆਂ ਹੀ ਸਾਰਾ ਘਰ ਸਿਰ ਤੇ ਚੁੱਕ ਲੈਂਦੀ ਆ।
ਹੂੰ।
ਮੇਰੇ ਮੰਜੇ ਦੀ ਚਾਦਰ ਨਹੀਂ ਵਿਛਾਈ, ਮੇਰਾ ਆਹ ਨਹੀਂ ਕੀਤਾ, ਮੈਨੂੰ ਰੋਟੀ ਨਹੀਂ ਪੁੱਛਦੀ, ਮੈਨੂੰ ਪਾਣੀ ਧਾਣੀ ਨਹੀਂ ਪੁੱਛਦੀ। ਬੰਦਾ ਪੁੱਛੇ, ਤੁਸੀਂ ਵੀ ਸਿਆਣੇ ਜੇ, ਹੁਣ ਤੂੰ ਲੂਰ ਲੂਰ ਫਿਰਦੀ ਰਹੇਂਗੀ ਤੇ ਤੇਰੇ ਮਗਰ ਥੋੜੀ ਮੈਂ ਲੈ ਕੇ ਚਾਹ ਪਾਣੀ ਤੇ ਰੋਟੀਆਂ ਫਿਰਦੀ ਰਵਾਂਗੀ ਪਿੱਛੇ ਪਿੱਛੇ। ਫਿਰ ਆਂਦੀ ਮੇਰੇ ਮੰਜੇ ਦੀ ਚਾਦਰ ਨਹੀਂ ਵਿਛੀ, ਤੂੰ ਤੇਰੇ ਤੂੰ ਕੁਚੱਜੀ ਆ, ਤੁਹਾਡੇ ਬਾਰੇ ਪਤਾ ਨਹੀਂ ਮੇਰੀ ਤੁਹਾਨੂੰ ਕਿੰਨੀਆਂ ਗੱਲਾਂ ਕਰਦੀ ਮੇਰੀ।
ਆਹੋ।
ਮੈਂ ਫਿਰ ਕੱਲ ਚੰਗੀ ਠੰਡੀ ਕੀਤੀ, ਮੈਂ ਕਿਹਾ ਮੈਨੂੰ ਜੋ ਮਰਜ਼ੀ ਕਹਿ ਲਾ, ਮੇਰੀ ਮਾਂ ਤੇ ਨਾ ਜਾਵੀਂ।
ਹੂੰ।
ਮੈਂ ਕਿਹਾ ਠੀਕ ਹੈ ਨਹੀਂ, ਜਿਹੜੀ ਗੱਲ ਮੇਰੇ ਨਾਲ ਆ, ਮੇਰੇ ਨਾਲ ਕਰ, ਮੇਰੀ ਮਾਂ ਤੇ ਜਾਣ ਦੀ ਕਿਹੜੀ ਲੋੜ ਆ?
ਹਾਂ, ਨਹੀਂ ਮੈਂ ਉਹਨੂੰ ਕੀ ਦੁੱਖ ਦੇਣੀ ਜਾ ਕੇ ਦੱਸ।
ਦੁੱਖ ਦੇਨੀ ਆ ਹੈਂ।
ਹਾਂ।
ਫਿਰ ਇੰਨਾ ਬੋਲੀ, ਹਾਰ ਕੇ ਮੈਂ ਆਖਿਆ, ਮੈਂ ਕਿਹਾ ਵੀ ਉਦੋਂ ਤੇ ਮੈਂ ਮੇਰੀ ਮਾਂ ਸਾਹਮਣੇ ਬੜੇ ਹੱਥ ਜੋੜ ਜੋੜ ਕਹਿੰਨੀ ਹਾਂ ਕਿ ਮੇਰਾ ਪੁੱਤ ਬਾਹਰ ਆ ਤੇ ਕੋਈ ਨਹੀਂ, ਮੈਂ ਕੱਲ ਨੂੰ ਆਪਣੀ ਨੂੰਹ ਨੂੰ ਵੀ ਮੈਂ ਬਾਹਰ ਭੇਜਣਾ, ਇਹੋ ਕਿਹਾ ਸੀ ਨਾ ਤੁਹਾਨੂੰ।
ਆਹੋ। ਹਾਂ ਹਾਂ, ਕਹਿੰਦੀ ਸੀ ਆਹੋ, ਏਦਾਂ ਹੀ ਕਹਿੰਦੀ ਸੀ।
ਤੇ ਹੈਂ ਤੇ ਮੇਰੀ ਕਿਹੜੀ ਗੱਲ ਆ, ਮੈਂ ਦੋ ਟਿੱਕੀਆਂ ਖਾਣੀਆਂ ਆਪੇ ਬਣਾ ਕੇ ਖਾ ਲਿਆ ਕਰੂੰਗੀ। ਤੇ ਹੁਣ ਕਿਤੇ ਪਾਣੀ ਦਾ ਗਲਾਸ ਨਹੀਂ ਫੜ ਕੇ ਪੀਤਾ ਜਾਂਦਾ, ਇੰਨਾ ਜੀਣਾ ਦੁਖੀ ਕਰਦੀ, ਪਤਾ ਨਹੀਂ ਕੀ ਖਾ ਲੈਂਦੀ ਆ ਸਵੇਰੇ ਸਵੇਰੇ, ਇੰਨਾ ਬੋਲਦੀ ਇੰਨਾ ਬੋਲਦੀ। ਹਾਰ ਕੇ ਫਿਰ ਮੈਂ ਕੱਲ ਕਿਹਾ, ਮੈਂ ਕਿਹਾ ਵੀ ਮੈਂ ਪੇਕੇ ਜਾਣਾ, ਤੇ ਫੇਰ ਆਂਦੀ ਨਹੀਂ ਜਾਣਾ, ਆਂਦੀ ਦਿਨ ਤੇ ਆ ਤੇਰੇ ਪੇਕਿਆਂ ਨੇ ਇੱਥੇ ਆਣਾ, ਤੂੰ ਦੀਵਾਲੀ ਲੈਣ ਜਾਣੀ ਆ। ਤੇ ਮੈਂ ਕਿਹਾ ਮੈਂ ਦੀਵਾਲੀ ਲੈਣ ਨਹੀਂ ਜਾਣੀ, ਮੈਂ ਕਿਹਾ ਮੇਰੀ ਮੰਮੀ ਦਾ ਫੋਨ ਆਇਆ, ਭੂਆ ਆਈ, ਮੈਂ ਤਾਂ ਚੱਲੀ ਆ।
ਅੱਛਾ ਹਾਂ। ਹਾਂ ਹਾਂ।
ਹੈਂ ਇਹ ਆਂਦੀ ਲੈ ਭੂਆ ਨੂੰ ਵੀ ਕਹਿ ਇੱਥੇ ਆਵੇ, ਉਹ ਲੋਕਾਂ ਨੂੰ ਆਂਢਾਂ ਗੁਆਂਢਾਂ ਨੂੰ ਪਤਾ ਲੱਗੇ ਵੀ ਇਹਦੀ ਭੂਆ ਆਈ। ਬੰਦਾ ਪੁੱਛੇ, ਮੈਂ ਮੇਰੀ ਭੂਆ ਨੇ ਢੋਲ ਢਮੱਕਿਆਂ ਨਾਲ ਆਉਣਾ ਕਿ ਮੈਂ ਭਤੀਜੀ ਘਰ ਆਈ ਆ।
ਹਾਂ।
ਆਹ ਗੱਲਾਂ ਜੇ ਤੇ ਆਹ ਬਾਤਾਂ। ਮੈਂ ਤੇ ਮੰਮੀ ਵੈਸੇ ਮੈਂ ਆਖਾਂ ਤੁਸੀਂ ਗਲਤੀ ਕੀਤੀ ਮੇਰਾ ਉੱਥੇ ਵਿਆਹ ਕਰਕੇ। ਜੇ ਨਿਰਮਲ ਨੂੰ ਕਹਿ ਦਾਂ ਤੇ ਉਹ ਵੀ ਆਪਣੀ ਮਾਂ ਦੀ ਬੋਲੀ ਬੋਲਦਾ।
ਹੁਣ ਕੀ ਪਤਾ।
ਫਿਰ ਹਾਰ ਕੇ ਪਤਾ ਕੱਲ ਕੀ ਕਹਿੰਦੀ, ਮੈਂ ਇਹੋ ਕਿਹਾ, ਮੈਂ ਕਿਹਾ ਪੁੱਤ ਵੀ ਤੇਰਾ ਤੇਰੇ ਵਰਗਾ ਵਾ, ਤੇ ਆਂਦੀ ਜਾ ਚਲੀ ਜਾ ਬਾਹਰ।
ਹੂੰ। ਆਹੋ, ਤੇ ਤੂੰ ਉਹਨੂੰ ਕਹਿ ਮੈਨੂੰ ਲਾ ਕਾਗਜ਼, ਮੈਂ ਜਾਂਦੀ ਆ।
ਮੈਂ ਕਿਹਾ ਮੈਂ ਕਿਹਾ ਮੈਨੂੰ ਦੇ ਪੇਪਰ ਬਣਾ ਕੇ।
ਹਾਂ।
ਮੈਂ ਕਿਹਾ ਜਦੋਂ ਮੈਂ ਕਹਿੰਨੀ, ਮੈਂ ਉਹ ਵੀ ਫਿਰ ਤੇਰੀ ਬੋਲੀ ਬੋਲਦਾ, ਨਹੀਂ ਮੇਰੀ ਮਾਂ ਬਜ਼ੁਰਗ ਆ, ਮੇਰੀ ਮਾਂ ਨੂੰ ਸਾਂਭ, ਮਾਂ ਦੀ ਸੇਵਾ ਕਰ।
ਆਹੋ, ਵੀ ਮੈਂ ਜਾਂਦੀ।
ਮੈਂ ਮਾਂ ਜਵਾਨ। ਫਿਰ ਉਹ ਮੈਨੂੰ ਕਹਿੰਦੀ ਤੂੰ ਮੈਨੂੰ ਹਾਰਟ ਅਟੈਕ ਕਰਾ ਦੇਂਗੀ, ਮੈਨੂੰ ਫਲਾਨ ਕਰ ਦੇਗੀ। ਮੰਮੀ ਮੈਂ ਬੜੀ ਦੁਖੀ ਆ, ਮੈਂ ਤੇ ਭੂਆ ਸਾਹਮਣੇ ਕੋਈ ਗੱਲ ਨਹੀਂ ਕੀਤੀ, ਮੈਂ ਬੜੀ ਦੁਖੀ ਜੇ ਉੱਥੇ।
ਤੇ ਜਰਾ ਖਿੱਚ ਕੇ ਰੱਖ ਥੋੜਾ ਜਿਹਾ। ਕੀ ਗੱਲ, ਚਾਦਰ ਨਹੀਂ ਵਿਛਾ ਸਕਦੀ? ਇੰਨਾ ਵੀ ਨਹੀਂ ਉਹਦੇ ਕੋਲ ਹੁੰਦਾ?
ਮੈਂ ਤੇ ਕਿਹਾ, ਮੈਂ ਕਿਹਾ ਜ਼ਬਾਨ ਚੱਲਦੀ, ਹੱਥ ਵੀ ਚਲਾ ਲਾ, ਮਸ਼ੀਨ ਆ, ਸਾਰਾ ਕੁਛ ਅੰਦਰ ਜਾ ਕੇ ਧੋ ਲਾ।
ਹੈਂ? ਆਹੋ,
ਪਰ ਨਹੀਂ, ਉਹ ਤੇ ਪਤਾ ਹੀ ਨਹੀਂ ਕਿਸ ਮਿੱਟੀ ਦੀ ਬਣੀ ਆ, ਬੜਾ ਬੋਲਦੀ। ਪਰ ਮੈਨੂੰ ਮੈਂ ਤੇ ਕਿਸੇ ਵੇਲੇ ਦੁਖੀ ਹਾਰ ਕੇ ਮੈਂ ਆਖਿਆ ਕਿ ਮੈਂ ਪਹਿਲਾਂ ਮੈਨੂੰ ਕਹਿੰਦੀ ਕ- ਅੱਜ ਜਾ ਤੇ ਸਵੇਰੇ ਆ ਜਾ। ਮੈਂ ਕਿਹਾ ਮੈਂ ਵੀ ਹੁਣ ਚਾਰ ਦਿਨ ਲਾ ਕੇ ਆਊਂ, ਤੈਨੂੰ ਵੀ ਪਤਾ ਲੱਗੂ, ਤੇਰੇ ਹੱਥਾਂ ਨੂੰ ਸੇਕ ਲੱਗੂ ਵੀ ਕਿੱਦਾਂ ਰੋਟੀਆਂ ਪਕਾਈ ਦੀ ਆ ਤੇ ਕਿੱਦਾਂ ਖਾਈ ਦੀ ਆ।
ਕਿੱਦਾਂ ਰੋਟੀ ਪਕਾਈ ਦੀ। ਨਹੀਂ, ਤੂੰ ਚਾਰ ਦਿਨ ਲਾ ਕੇ ਜਾਈ, ਭੂਆ ਇੱਥੇ ਤੇ ਭੂਆ ਦੇ ਨਾਲ ਚਾਰ ਦਿਨ ਰਹਿ ਤੂੰ। ਹਾਂ
ਰਹਿਣਾ ਮੈਂ ਇੱਥੇ, ਮੈਂ ਬੜੀ ਪਰੇਸ਼ਾਨ ਹੋਈ, ਮੈਂ ਤੇ ਦੁਖੀ ਕਰ ਮਾਰਿਆ ਇਹਨੇ।
ਮਨਮੀਤ, ਹੁਣ ਤੂੰ ਆਈ ਹੈ ਨਾ, ਚਾਰ ਦਿਨ ਰਹਿਣਾ ਨਾ ਤੇ ਪੂਰੀ ਐਸ਼ ਨਾਲ ਰਹਿ, ਆਰਾਮ ਕਰ, ਆਰਡਰ ਕਰ ਉਹਦੇ ਤੇ ਜੋ ਖਾਣਾ, ਜੋ ਤੇਰਾ ਦਿਲ ਕਰਦਾ ਉਹਨੂੰ ਕਹਿ, ਉਹ ਤੈਨੂੰ ਬਣਾ ਕੇ ਦਊਗੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਸੁਣਿਆ ਨਾ? ਤੂੰ ਪੂਰੀ ਆਰਾਮ ਨਾਲ ਬੈਠਣਾ ਮੈਂ ਤੂੰ ਇੱਥੇ।
ਪਰ ਮੰਮੀ, ਇੱਕ ਮੈਂ ਗੱਲ ਕਵਾਂ?
ਹਾਂ।
ਤੁਸੀਂ ਵੀ ਮੇਰਾ ਜਦੋਂ ਪ੍ਰਾਹੁਣਾ ਵੇਖਣ ਗਏ ਜੇ ਨਾ, ਤੁਸੀਂ ਵੀ ਹਵਾ 'ਚ ਹੀ ਉੱਡਦੇ ਰਹੇ। ਹਵਾ 'ਚ ਤੁਹਾਨੂੰ ਮੇਰੀ ਸੱਸ ਨੇ ਗੱਲਾਂ ਕਰਤੀਆਂ ਤੇ ਹਵਾ ਹਵਾ 'ਚ ਤੁਸੀਂ ਤੇ ਭਰਾ ਵੀ ਪੁੱਤਰ ਗਏ।
ਨਹੀਂ, ਸਾਨੂੰ ਕੀ ਪਤਾ ਸੀ ਮਨਮੀਤ ਇਹਨੇ ਇਦਾਂ ਦਾ ਹੀ ਕਿ ਬਾਹਰ ਕਮਾਈ ਤੇ ਤੈਨੂੰ ਭੇਜਦਾ ਹੋਣਾ ਸਾਰੀ।
ਹਾਂ, ਸਵਾਹ ਭੇਜਦਾ ਸੱਤਾ ਚੁੱਲ੍ਹਿਆਂ ਦੀ ਸਵਾਹ।
ਕਿਉਂ,
ਮੇਰੇ ਹੱਥ ਤੇ ਤੇ ਰੁਪਈਆ ਵੀ ਨਹੀਂ ਆਉਂਦਾ, ਮਾਂ ਦੇ ਅਕਾਊਂਟ 'ਚ ਹੀ ਆਉਂਦਾ ਜੇ ਸਾਰਾ ਕੁਛ।
ਮਾਂ ਦੇ ਅਕਾਊਂਟ 'ਚ ਪੈਸੇ ਭੇਜ। ਤੇ ਫੇਰ ਮੇਰੀ ਗੱਲ ਸੁਣ, ਤੂੰ ਵੀ ਚੁੱਪ ਕਰਕੇ ਨਾ, ਜੇ ਤੇਰੇ ਕੋਲ ਹੁੰਦਾ ਕੰਮ ਕਰ, ਨਹੀਂ ਹੁੰਦਾ ਨਾ ਕਰ।
ਹਾਂ, ਮੇਰੇ
ਆਪੇ ਪਕਾਵੇ ਤੇ ਆਪੇ ਖਾਵੇ। ਤੇ ਇੱਕ ਦਿਨ ਛੱਡ ਕੇ ਦੂਜੇ ਦਿਨ ਤੂੰ ਮੇਰੇ ਕੋਲ ਇੱਥੇ ਆ ਜਾਇਆ ਕਰ, ਕੋਈ ਲੋੜ ਨਹੀਂ ਹੈਗੀ ਤੈਨੂੰ ਉੱਥੇ ਕੰਮ ਕਰਨ ਦੀ, ਨੌਕਰਾਣੀ ਥੋੜਾ ਤੂੰ।
ਆਹੋ, ਮੈਨੂੰ ਇਹ ਵੀ ਕਹਿੰਦੀ ਆ, ਆਂਦੀ ਜੇ ਵਿਆਹ ਕੇ ਲਿਆਂਦਾ ਤੇ ਕੰਮ ਕਰ। ਮੈਂ ਕਿਹਾ ਮੈਂ ਕੰਮ ਵਾਲੀ ਨਹੀਂ ਗੀ। ਤੇ ਆਂਦੀ ਕੰਮਾਂ ਵਾਲੀਆਂ ਹੀ ਹੁੰਦੀਆਂ ਵਾ, ਨੋਵਾਂ ਵਿਆਹ ਕੇ ਲਿਆਈਏ ਜਦੋਂ ਘਰ ਦੇ ਕੰਮ ਕਰਨੇ ਤੇ ਕੰਮਾਂ ਵਾਲੀਆਂ ਹੀ ਹੁੰਦੀਆਂ ਵਾ।
ਆਹੋ। ਅੱਛਾ।
ਤੇ ਮੈਂ ਫਿਰ ਤੂੰ ਵੀ ਕਰ ਨਾ, ਤੂੰ ਵੀ ਕਰਕੇ ਵਿਖਾ, ਤੂੰ ਵੀ ਤੇ ਕਿਸੇ ਟਾਈਮ ਤੇ ਇਸ ਘਰ ਦੀ ਨੂੰਹ ਹੀ ਸੀਗੀ।
ਹਾਂ, ਉਹਦੇ ਵੱਲ ਵੇਖ, ਹੈਂ, ਕਿੰਨੀ ਐਸ਼ ਲੈਣ ਡਈ ਹੈ।
ਮੈਂ ਨਹੀਂ ਸੌਖੀ ਜੇ ਫਿਰ ਵੀ, ਜੇ ਤੁਹਾਡੇ ਅੱਗੇ ਨਹੀਂ ਨਾ ਬੋਲਦੀ, ਸੌਖੀ ਜੇ, ਹਰ ਇੱਕ ਕੰਮ ਤੇ ਕਰਦੀ ਆ।
ਆਹੋ, ਕਰਦੀ।
ਮੈਂ ਕਰਕੇ ਵੀ ਸਿਰ 'ਚ ਸਵਾਹ ਪਵਾਉਣੀ ਜੇ, ਪਤਾ ਨਹੀਂ ਕਿੱਥੇ ਚੜ੍ਹਦੀ ਤੇ ਕਿੱਥੇ ਉਤਰਦੀ ਆ ਮੇਰੀ ਸੱਸ। ਕੋਈ ਗੱਲ ਨਹੀਂ, ਹੁਣ ਮੈਂ ਆ ਗਈ ਆ ਨਾ, ਇਹਨੂੰ ਵੀ ਥੋੜਾ ਜਿਹਾ ਮੈਂ ਸਿੱਧਿਆ ਕਰਕੇ ਜਾਊਂਗੀ, ਸਿੱਧਿਆ ਕਰਕੇ ਜਾਊਂਗੀ ਇਹਨੂੰ।
ਕਰਕੇ ਜਾਈ ਹੁਣ ਇਹਨੂੰ ਸਿੱਧਿਆਂ ਕਰਕੇ ਜਾਈ, ਮੈਂ ਤੈਨੂੰ ਦੱਸਾਂ, ਥੋੜਾ ਬਹੁਤਾ ਤੇਰਾ ਵੀ ਇਹਨੂੰ ਡਰ ਹੁੰਦਾ ਵਾ।
ਮੰਮੀ, ਭੂਆ ਕਿੱਥੇ ਗਈ?
ਭੂਆ ਗਈ ਨਾਲ ਦੇ ਘਰ, ਗੁਆਂਢੀਆਂ ਦੇ ਬੀਜੀ ਨੇ ਬੁਲਾਇਆ ਸੀ ਤੇ ਉਹਨਾਂ ਦੇ ਘਰ ਗਈ।
ਹੂੰ, ਅੱਛਾ।
ਬਹਿੰਦੀ ਥੋੜਾ ਘਰ ਜਦੋਂ ਆਉਂਦੀ ਆ, ਬਸ ਜੁੱਤੀ ਪਾਈ ਤੇ ਚੱਲ ਉਧਰ, ਜੁੱਤੀ ਪਾਈ ਤੇ ਚੱਲ ਉਧਰ। ਬੰਦਾ ਤੂੰ ਘਰ ਬਹਿ ਜਾ।
ਆਹੋ, ਇਹ ਤੇ ਹੈਗਾ, ਪੇਕੇ ਆ ਕੇ ਪਰ ਲੱਗ ਗਏ ਭੂਆ ਨੂੰ ਵੀ।
ਆਹੋ, ਹੋਰ ਕੀ।
ਆਹ
ਇੱਕ ਤੇ ਮਨਮੀਤ ਹੈ ਨਾ, ਘਰ 'ਚ ਦਖਲਅੰਦਾਜ਼ੀ ਬੜੀ ਕਰਦੀ ਉਹ।
ਆਹ ਮੈਂ ਵੀ ਵੇਖਿਆ ਮੰਮੀ।
ਵੇਖਦੀ ਆ ਨਾ, ਜਰਾ ਮਾਸਾ ਵੀ ਸੀਮਾ ਨੂੰ ਮੈਂ ਕੁਛ ਕਵਾਂ ਨਾ, ਨਾਲ ਹੀ ਭੂੰਡ ਹੋ ਜਾਂਦੀ, ਉਸੇ ਵੇਲੇ ਬੋਲਣਾ ਸ਼ੁਰੂ ਕਰ ਦੇ, ਤੁਸੀਂ ਇਹਨੂੰ ਕਹਿੰਦੇ ਤੇ ਕਹਿੰਦੇ ਕਿਉਂ ਕੀ।
ਹੂੰ। ਅੱਜ ਕੱਲ ਮੈਨੂੰ ਨੀ ਕਿਹਾ ਕੋਲਡ ਡਰਿੰਕ ਵੱਲੋਂ ਵੀ ਤੂੰ ਪੀ ਲਾ।
ਆਹੋ ਹਾਂ
ਮੈਂ ਤਾਂ ਤਾਂ ਹੀ ਕਿਹਾ, ਮੈਂ ਤੁਸੀਂ ਬੜਾ ਹੇਜ ਜਾਂਦਾ ਤੁਹਾਨੂੰ ਭੂਆ ਇਹਦਾ। ਭੂਆ ਤਾਂ ਕਹਿੰਦੀ ਆ ਰਿਸ਼ਤਾ ਜੋ ਆਪਣੇ ਹੱਥੀਂ ਕਰਾਇਆ ਵਾ।
ਹਾਂ, ਪਰ ਕਹਿਣਾ ਨਹੀਂ, ਨੂੰਹ ਧੀ ਨੂੰ ਕਹਿਣਾ ਤਾਂ ਹੈਗਾ।
ਕਹਿਣਾ ਕਹਿਣਾ ਹੀ ਕਹਿਣਾ।
ਘਰ ਦੇ ਵਿੱਚ ਦਖਲ ਅੰਦਾਜ਼ੀ ਥੋੜਾ ਤੂੰ ਕਰੇਂਗੀ ਆ ਕੇ। ਤੂੰ ਆਈ ਦੋ ਚਾਰ ਦਿਨ, ਤੂੰ ਆਰਾਮ ਨਾਲ ਉੱਦਾਂ ਰਹਿ।
ਆਹੋ।
ਤੂੰ ਤੇ ਘਰ ਦੇ ਵਿੱਚ ਸਾਡੇ 'ਚ ਦਖਲ ਅੰਦਾਜ਼ੀਆਂ ਕਰੀ ਜਾਂਦਾ, ਇਹਨੂੰ ਏਦਾਂ ਨਾ ਕਹੋ, ਇਹਨੂੰ ਓਦਾਂ ਨਾ ਕਹੋ।
ਆਹ, ਫਿਰ ਕਿ ਤੇਰੇ ਵਾਸਤੇ ਨੀ ਦਾਲ ਬਣਾਈ ਭੈਣਾ, ਤੇਰੇ ਵਾਸਤੇ ਕੁਛ ਹੋਰ ਹੀ ਬਣਾਇਆ ਹੋਊਗਾ।
ਹਾਂ,
ਮੈਂ ਉਹ ਮਾਂ ਮੇਰੀ ਨੇ ਤੇ ਕਿਹਾ ਨੀ ਭੂਆ ਜ਼ਿਆਦਾ ਇੰਟਰਫੇਅਰ ਕਰਦੀ, ਜ਼ਿਆਦਾ ਕਰਦੀ ਆ।
ਆਹੋ, ਉਹ ਜ਼ਿਆਦਾ ਕਰਦੀ ਆ। ਹਮ
ਵੇਖਿਆ ਮੈਂ ਉਹਦਾ ਹਿਸਾਬ।
ਦੁੱਖ ਬੜਾ ਲੱਗਦਾ ਜਦੋਂ ਉਹਨੂੰ ਕਹੋ ਸੀਮਾ ਨੂੰ ਕੁਛ ਵੀ, ਫੇਰ ਬੜਾ ਤੜਫਦੀ ਹੈ ਭੂਆ।
ਆਹੋ ਹਾਂ, ਮੈਂ ਕਹਿੰਦੀ ਉਸੇ ਵੇਲੇ ਸ਼ੁਰੂ ਹੋ ਜਾਂਦੀ ਹੈ, ਉਸੇ ਵੇਲੇ ਸ਼ੁਰੂ ਹੋ ਜਾਂਦੀ ਹੈ।
ਹਾਂ, ਤੁਹਾਨੂੰ ਨਹੀਂ ਕਹਿੰਦੀ ਸੀਮਾ ਬਾਰੇ ਕੁਛ?
ਕਦੋਂ?
ਕੱਲ ਵੀ ਜਦੋਂ ਆਈ ਆ, ਕਹਿੰਦੀ ਨਹੀਂ ਕੁਛ ਸੀਮਾ ਬਾਰੇ, ਤੁਹਾਡੇ ਨਾਲ ਨਹੀਂ ਕੋਈ ਗੱਲ ਕਰਦੀ?
ਨਾ ਨਾ, ਮੈਂ ਤੈਨੂੰ ਕਹਿਣ ਡਈ ਵੀ ਜੇ ਮੈਂ ਗੱਲ ਕਰਦੀ ਆ ਨਾ ਸੀਮਾ ਨੂੰ, ਜਿਵੇਂ ਕਿਸੇ ਵੇਲੇ ਡਾਂਟ ਤਾਂ ਕੋਈ ਗਲਤੀ ਕਰਦੀ ਹੈ ਤੇ ਡਾਂਟਣਾ ਹੀ ਆ ਨਾ, ਤੇ ਜਦੋਂ ਮੈਂ ਡਾਂਟਦੀ ਆ ਨਾ, ਉਹ ਵਿੱਚ ਜ- ਉਸੇ ਵੇਲੇ ਬੋਲ ਪੈਂਦੀ ਹੈ, ਨਾਲ ਹੀ ਬੋਲ ਪੈਂਦੀ, ਉਸੇ ਵੇਲੇ ਨਾਲ ਬੋਲ ਪੈਂਦੀ।
ਹੂੰ ਹੂੰ ਪਰ ਗਲਤ ਗੱਲ ਆ ਨਾ।
ਪਤਾ ਕੀ ਹੁੰਦਾ ਇਹ, ਫਿਰ ਜਦੋਂ ਆਪਾਂ ਬੋਲਦੇ ਆ ਨਾ, ਅਗਲੇ ਨੂੰ ਸ਼ਹਿ ਮਿਲਦੀ ਆ ਵੀ ਚੱਲ ਕੋਈ ਗੱਲ ਨਹੀਂ ਆ, ਮੈਂ ਜੇ ਮੇਰੀ ਸੱਸ ਮਾਂ ਮੈਨੂੰ ਕੁਛ ਕਹਿੰਦੀ ਆ ਤੇ ਕਹਿੰਦੀ ਰਵੇ, ਨਾਲ ਉਹ ਤੇ ਮੇਰੀ ਸਾਈਡ ਲੈਣ ਡਈ ਆ ਨਾ, ਭੂਆ ਤੇ ਸਾਈਡ ਲੈਂਦੀ ਪਈ ਨਾ।
ਸ਼ੈ ਮਿਲਦੀ ਸਾਈਡ ਲੈਣ ਦੀ ਬਸ। ਉਹ ਮੰਮੀ ਸਾਈਡ ਤੇ ਉਹਨੇ ਆਪੇ ਲੈਣੀ ਆ, ਉਹ ਸਮਝਦੀ ਆ ਨਾ ਕਿ ਮੈਂ ਇਸ ਘਰ ਦੀ ਧੀ ਆ। ਉਹਨੂੰ ਹੁਣ ਇਹ ਇੰਨਾ ਨਹੀਂ ਪਤਾ ਕਿ ਹੁਣ ਉਹਦਾ ਕੋਈ ਇਸ ਘਰ ਦੇ ਵਿੱਚ ਹੱਕ ਨਹੀਂ ਹੈਗਾ। ਹੁਣ ਇਸ ਘਰ ਦੀ ਧੀ ਮੈਂ ਵਾਂ, ਮੈਨੂੰ ਪਤਾ ਹੁਣ ਮੈਂ ਸੀਮਾ ਤੇ ਕਿੱਦਾਂ ਰੋਬ ਪਾ ਰਹੇ ਆ।
ਹਮ, ਹਾਂ। ਹਾਂ ਨਹੀਂ ਠੀਕ ਆ, ਬਿਲਕੁਲ ਠੀਕ ਆ।
ਆਹੋ,
ਪਤਾ ਨਹੀਂ ਇਹਨੂੰ ਕੀ ਆ ਅਮ, ਮਨਮੀਤ, ਦੂਜੇ ਕੁ ਦਿਨ ਝੋਲਾ ਚੁੱਕਦੀ ਤੇ ਆ ਜਾਂਦੀ, ਤੇ ਉਹਨੂੰ ਇੰਝ ਸਾਂਭ ਕੇ ਰੱਖਦੀ ਉਹ ਨਾ, ਜਿਵੇਂ ਪਤਾ ਨਹੀਂ ਉਹਦੇ ਵਿੱਚ ਕਿਹੜਾ ਖਜ਼ਾਨਾ ਇਹਨੇ ਦੱਬਿਆ।
ਖਜ਼ਾਨਾ।
ਤੇ ਹੈ ਕੀ ਆ, ਦੋ ਸੂਟਾਂ ਤੋਂ ਸਿਵਾ ਤੇ ਉਹਦੇ ਵਿੱਚ ਕੁਛ ਹੈਗਾ ਨਹੀਂ ਹੈ, ਪਰ ਉਹਨੂੰ ਇੰਝ ਸਾਂਭ ਸਾਂਭ ਕੇ ਸਾਂਭ ਸਾਂਭ ਕੇ ਰੱਖਦੀ, ਨਾਲ ਉਹ ਤੇ ਕਿਤੇ ਉਹਨੂੰ ਦੂਰ ਹੀ ਨਹੀਂ ਕਰਦੀ ਮਾਸਾ ਵੀ।
ਮੈਨੂੰ ਤਾਂ ਲੱਗਦਾ ਉਹ ਸੂਟ ਪਾ ਲਏ ਤੇ ਉਹ ਧੋ ਲਏ, ਦੋ ਹੀ ਲਿਆਂਦੀ ਹੋਣੀ ਭੂਆ ਸੂਟ।
ਆਹੋ ਤੇ ਦੋ ਹੀ ਆ, ਦੋ ਹੀ ਸੂਟ ਲੈਂਦੇ ਆ।
ਪਰ ਹੁਣ ਵੀ ਵੇਖੋ ਕਿੱਦਾਂ ਭੂਆ ਵੀ ਆਪਣੇ ਘਰ ਤੋਂ ਜਿੱਥੇ ਆਈ ਉੱਥੇ ਬਹਿ, ਤੂੰ ਗੁਆਂਢੀਆਂ ਦੇ ਘਰ ਕੀ ਕਰਨ ਗਈ ਆ?
ਨਾ ਜੇ ਮੈਂ ਸਵੇਰੇ ਕਿਹਾ ਵਾ, ਮੈਂ ਕਿਹਾ ਵੀ ਤੂੰ ਘਰ ਬਹਿ, ਕੋਈ ਗੱਲ ਨਹੀਂ, ਨਹੀਂ ਕਹਿੰਦੀ ਹੈਗੀ ਤੇ ਮੈਂ ਧੀ ਆ ਨਾ ਇਸ ਗਲੀ ਦੀ, ਲੈ ਜਿਹੜਾ ਮੈਨੂੰ ਬੁਲਾਏਗਾ ਮੈਂ ਜਾਣਾ ਨਹੀਂ, ਮੈਂ ਜਾਣਾ ਨਹੀਂ।
ਮੈਂ ਵੀ ਤੇ ਇਸ ਘਰ ਦੀ ਧੀ ਆ, ਮੇਰਾ ਤੇ ਨਹੀਂ ਦਿਲ ਕਰਦਾ ਕਿਸੇ ਕੋਲ ਜਾਣ ਨੂੰ।
ਪਰ ਉਹਨੂੰ ਆਦਤ ਆ ਫਿਰਨ ਦੀ, ਫਿਰਦੀ ਰਹਿੰਦੀ ਹੈ।
ਉਹੀ ਗੱਲ ਆ ਆਦਤ।
ਹਾਂ
ਅਸਲ 'ਚ ਭੂਆ ਉੱਥੇ ਗਿੱਝੀ ਆ ਨਾ ਆਪਣੇ ਸਹੁਰੇ ਘਰ ਘਰ ਫਿਰਨ ਦੀ, ਤੇ ਉਹ ਫਿਰ ਆਦਤ ਰਹਿੰਦੀ ਰਹਿੰਦੀ ਆ।
ਹਾਂ ਬਸ ਬਸ ਉਹੀ ਗੱਲ ਆ ਕਿ
ਉਹ ਕੀ ਕਰਨ ਦੀ ਅੱਜ? ਦਿਖੀ ਨਹੀਂ ਸਵੇਰ ਦੀ।
ਬਸ ਜਿੱਲ ਪੁਣਾ ਲੱਗੀ ਹੋਣੀ ਆ, ਉਹ ਕਮਰੇ ਦੇ ਵਿੱਚ ਹੈਗੀ, ਉਹ ਸੋਫਿਆਂ ਦੇ ਛਾੜ ਝਾੜ ਲੈਂਦੀ, ਉਹ ਵਿਛਾ ਦਿੰਦੀ, ਉਹ ਲਾਹ ਦਿੰਦੀ, ਉਹ ਵਿਛਾ ਦਿੰਦੀ, ਹੋਰ ਉਹਨੂੰ ਕੀ ਕੰਮ ਹੈ।
ਮੈਂ ਨੀ ਆ ਇੰਨੇ ਮੋਟੇ ਦਿਮਾਗ ਦੀ ਆ ਨਾ, ਇਹਨੂੰ ਮਾਸਾ ਨਹੀਂ ਪਤਾ ਕਿ ਵੇਖੋ ਟਾਈਮ ਕੀ ਹੋਣ ਨੂੰ ਆਇਆ, ਸਾਢੇ ਬਾਰਾਂ ਇੱਕ ਵੱਜਣ ਦੇ ਆ, ਕਿ ਮੈਂ ਨਨਾਣ ਨੂੰ ਪੁੱਛ ਹੀ ਲਵਾਂ ਕਿ ਕੀ ਦੀਦੀ ਚੀਜ਼ ਖਾਣੀ ਆ, ਕਿਹੜੀ ਸਬਜ਼ੀ ਖਾਣੀ, ਮੈਂ ਉਹ ਬਣਾ ਲਵਾਂ।
ਹਾਂ
ਕੋਈ ਇਹਨੂੰ ਵੈਸੇ ਜ਼ਿੰਮੇਵਾਰੀ ਦਾ ਨਹੀਂ ਹੈਗਾ ਮਾਸਾ ਵੀ।
ਮੈਂ ਕਹਿੰਦੀ ਮਨਮੀਤ ਜਿੰਨੀ ਦੇਰ ਕਹਿਣਾ ਨਹੀਂ ਨਾ, ਉਹਨੇ ਕੁਛ ਕਰਨਾ ਨਹੀਂ। ਉਹਨੇ ਇਹ ਨਹੀਂ ਕਹਿਣਾ ਮੋਟੇ ਦਿਮਾਗ ਵਾਲੀ ਨੇ ਕਿ ਮੈਂ ਆਪ ਹੀ ਪੁੱਛ ਲਵਾਂ ਜਾ ਕੇ, ਆਪਣੇ ਦਿਮਾਗ ਆਪਣਾ ਦਿਮਾਗ ਤੇ ਬਿਲਕੁਲ ਹੀ ਨਹੀਂ ਉਹਨੇ ਵਰਤਣਾ ਹੈਗਾ ਕਿਤੇ।
ਨਹੀਂ ਲਾਉਂਦੀ, ਨਾ ਨਾ, ਜਲੋਲ ਪੂਣਾ ਕਰਦੀ ਆ।
ਹਾਂ ਜਲ ਪੁਣਾ ਬਹੁਤ ਜ਼ਿਆਦਾ ਵਾ,
ਚਲੋ ਤੁਹਾਨੂੰ ਤੁਸੀਂ ਉਹਦੇ ਨਾਲ ਕੱਟੀ ਜਾਂਦੇ ਜੇ।
ਕੱਟਣੀ ਪੈਂਦੀ ਹੈ, ਜਾਂ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਹੈ।
ਹਾਂ
ਹਮ।
ਨਾਲੇ ਮੰਮੀ ਵੀਰ ਚਲਾ ਗਿਆ ਵਾ?
ਨਹੀਂ ਪੁੱਤ, ਵੀਰ ਇੱਥੇ ਹੀ ਆ, ਮੈਨੂੰ ਮਿਲੇ ਤੋਂ ਬਿਨਾਂ ਨਹੀਂ ਜਾਂਦਾ।
ਅੱਛਾ ਠੀਕ ਆ, ਮੈਂ ਜਾਣਾ ਸੀ ਦੁਕਾਨ ਤੇ ਵੀਰ ਕੋਲ ਸਮਾਨ, ਮੈਂ ਕਿਹਾ ਚੱਲ ਵੀਰ ਨੂੰ ਪੁੱਛ ਲੈਣੀ ਵੀ ਆ ਜਾਈਏ ਉੱਥੇ।
ਹਮ, ਮਿਲ ਕੇ ਜਾਊਗਾ ਉਹ। ਤੇ ਫਿਰ ਤੇ ਵੀਰ ਨੂੰ ਕੀ ਪੁੱਛਣਾ ਪੁੱਤ, ਤੂੰ ਮੇਰੇ ਨਾਲ ਚੱਲੀ, ਆਪਾਂ ਦੋਵੇਂ ਜਣੀਆਂ ਚੱਲਾਂਗੇ, ਤੂੰ ਜੋ ਲੈਣਾ ਲੈ ਲਈ।
ਹੂੰ ਮੈਂ ਚੱਲ ਪੁੱਛ ਲੈਨੇ, ਕਿਸੇ ਵੇਲੇ ਗਾਹ ਗੂਹ ਦਾ ਟਾਈਮ ਹੁੰਦਾ ਨਾ, ਉਸ ਟਾਈਮ ਨਾਲ ਜਾਣੇ ਕਿ ਚਲੋ ਵਿੱਚ ਜਿਹੜਾ ਫ੍ਰੀ ਹੋਵੇ, ਕਿਉਂ ਮੇਰਾ ਬੜਾ ਸਮਾਨ ਮੁੱਕਿਆ ਵਾ, ਸ਼ੈਂਪੂ ਤੱਕ ਮੁੱਕੇ ਮੇਰੇ।
ਕੋਈ ਨਹੀਂ, ਤੂੰ ਲਿਸਟ ਬਣਾ।
ਨਹੀਂ, ਲਿਸਟ ਕਾਹਦੀ ਬਣਾਉਣੀ ਆ, ਜਦੋਂ ਮੈਨੂੰ ਸਾਰਾ ਕੁਝ ਦਿਖ ਗਿਆ, ਮੈਂ ਆਪੇ ਚੁੱਕੀ ਜਾਣਾ।
ਹਾਂ ਚੱਲ ਠੀਕ ਆ, ਕੋਈ ਗੱਲ ਨਹੀਂ, ਆਪਾਂ ਮਾਵਾਂ ਧੀਆਂ ਚੱਲ ਜਾਂਗੇ। ਆਂਦਾ ਲੱਕੀ ਤੇ ਉਹਨੂੰ ਪੁੱਛ ਲੈਣੇ ਕਿਹੜੇ ਟਾਈਮ ਫ੍ਰੀ ਆ, ਹਨਾ।
ਲੈ ਆ ਹੀ ਗਿਆ ਵੀਰ।
ਹਾਂ।
ਅੱਛਾ ਮੰਮੀ, ਮੈਂ ਚੱਲਿਆ ਜੀ ਫਿਰ ਦੁਕਾਨ ਤੇ।
ਚੱਲ ਭੈਣ ਨੇ ਜਾਣਾ ਸੀ ਦੁਕਾਨ ਤੇ ਪੁੱਤ।
ਆਉਣਾ ਵੀਰ, ਮੇਰਾ ਸਮਾਨ ਮੁੱਕਿਆ ਵਾ।
ਉਹ ਭੈਣੇ ਹਜੇ ਨਾ ਆਈ, ਮੇਰੀ ਦੁਕਾਨ ਤੇ ਬੜਾ ਖਲਾਰਾ ਪਿਆ ਈ ਤੇ ਮਿਸਤਰੀ ਅੱਗੇ ਭੱਜ ਗਿਆ ਮੇਰੀ ਦੁਕਾਨ ਤੋਂ, ਤੇ ਮੈਂ ਤੇ ਸਗੋਂ ਨਵਾਂ ਮਿਸਤਰੀ ਵੇਖਣ ਡਿਆ ਵਾਂ।
ਤੇ ਕਿ
ਜਦੋਂ ਦੁਕਾਨ ਮੇਰੀ ਤਿਆਰ ਹੋ ਜਾਏਗੀ ਨਾ ਤੇ ਫੇਰ ਆ ਜੀ।
ਤੇ ਕੀ ਗੱਲ ਵੀਰ, ਉਹਦਾ ਕਸਟਮਰ ਕੋਈ ਨਹੀਂ ਆਉਂਦਾ ਤੇਰੀ ਦੁਕਾਨ ਤੇ?
ਉਹ ਕਸਟਮਰ ਤੇ ਆਂਦੇ ਆ, ਤੂੰ ਤੇ ਆਪਣੀ ਆ ਭੈਣ, ਦੱਸ, ਤੂੰ ਤੇ ਜਦੋਂ ਮਰਜ਼ੀ ਆ ਸਕਦੀ, ਮੈਂ ਤੇ ਤੈਨੂੰ ਤਾਂ ਕਹਿਣ ਦਿਆ ਸੀ।
ਤਾਂ ਹੀ ਤੇ ਕਹਿਤਾ ਵਾ ਕਿ ਹੇਜੇ ਨਾ ਆਵੀਂ।
ਪੁੱਤ ਕੋਈ ਗੱਲ ਨਹੀਂ, ਕਸਟਮਰ ਭੁਗਤਾਂਦਾ ਵਾ ਨਾ, ਉਹਨਾਂ ਨੂੰ ਕੀ ਕਹਿਣਾ ਵੀ ਨਾ ਉਹ ਦੁਕਾਨ ਦਾ ਕੰਮ ਚੱਲਣ ਡਿਆ, ਤੇ ਜੇ ਭੈਣ ਆ ਜੂਗੀ ਤੇ ਕੀ ਹੋ ਗਿਆ ਪੁੱਤ?
ਮੰਮੀ ਮੰਮੀ ਤੁਸੀਂ ਹਰ ਵਾਰੀ ਉਹਦੀ ਸਾਈਡ ਲੈਂਦੇ ਜੇ, ਮੇਰੀ ਵੇਖ ਲਓ ਤੁਸੀਂ ਲੈਂਦੇ ਨਹੀਂ ਆ। ਤੇ ਇਹ ਭੈਣ ਆ ਹੀ ਸਕਦੀ ਬਾਅਦ ਵਿੱਚ।
ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਹੈਂ, ਜੇ ਆਈ ਆ ਦੋ ਚਾਰ ਦਿਨ ਤੇ ਫਿਰ ਉਹਨੇ ਮਾਣ ਨਾਲ ਭਰਾ ਨੂੰ ਨਹੀਂ ਕਹਿਣਾ ਤੇ ਹੋਰ ਕਿਹਨੂੰ ਕਹਿਣਾ ਵਾ ਪੁੱਤ?
ਵੀਰ, ਪਤਾ ਮੇਰਾ ਕਿੰਨਾ ਸਮਾਨ ਮੁੱਕਿਆ? ਮੇਰੀਆਂ ਫੇ ਫੇਸ ਕਰੀਮਾਂ ਮੁੱਕੀਆਂ ਨੇ, ਕੰਡੀਸ਼ਨਰ ਮੁੱਕਿਆ ਵਾ, ਸ਼ੈਂਪੂ ਮੁੱਕੇ ਆ।
ਚੱਲ ਭੈਣੇ ਫਿਰ ਆ ਜੀ, ਠੀਕ ਹੈ, ਦੁਪਹਿਰ ਦੇ ਟਾਈਮ ਆਈ, ਉਸ ਟਾਈਮ ਤੇ ਗਾਹਕ ਘੱਟ ਹੁੰਦਾ ਵਾ।
ਚੱਲ ਠੀਕ ਆ, ਠੀਕ ਆ, ਠੀਕ। ਰੋਟੀ ਖਾਣ ਨਹੀਂ ਆਣਾ?
ਨਹੀਂ, ਮੈਂ ਦੁਪਹਿਰੇ ਉੱਥੇ ਹੀ ਰੋਟੀ ਖਾਣੀ ਆ, ਮੇਰੇ ਕੋਲ ਘਰ ਆਉਣ ਦਾ ਟਾਈਮ ਨਹੀਂ ਹੁੰਦਾ।
ਚਲੋ ਠੀਕ ਆ, ਆ ਜਾਂਗੇ। ਕੋਈ ਗੱਲ ਨਹੀਂ, ਆ ਜਾਂਗੇ,
ਠੀਕ ਹੈ ਮੰਮੀ, ਫਿਰ ਮੈਂ ਚੱਲਦਾ।
ਠੀਕ ਠੀਕ ਆ ਪੁੱਤ, ਠੀਕ।
ਆ ਜਾ। ਮੰਮੀ ਵੀ ਕੋਰਾ ਨਹੀਂ ਹੋ ਗਿਆ?
ਮੈਂ ਮਨਮੀਤ, ਇਹ ਜਦੋਂ ਇਹ ਸੀਮਾ ਮੰਗਦੀ ਹੈ ਤੇ ਉਦੋਂ ਨਾ ਚੁੱਪ ਕਰਕੇ ਰਾਤੀ ਲਿਆ ਕੇ ਉਹਨੂੰ ਅੰਦਰ ਸਮਾਨ ਫੜਾ ਦਿੰਦਾ ਈ। ਇਹ ਹੁਣ ਤੂੰ ਮੰਗਿਆ ਨਾ ਤੇ ਹੁਣ ਵੇਖ ਇਹਦੇ ਬਹਾਨੇ ਵੀ ਦੁਕਾਨ ਤੇ ਦੱਸ ਗਾਹਕ ਨਹੀਂ ਆਂਦਾ ਦੁਕਾਨ ਦੁਕਾਨ ਤੇ।
ਹੂੰ। ਕੋਈ ਨੀ, ਇਹਨੂੰ ਵੀ ਤੀਰ ਵਾਂਗੂ ਮੈਂ ਸਿੱਧਿਆਂ ਕਰਕੇ ਜਾਊਂਗੀ।
ਆਹੋ, ਆਹ ਹਾਲ ਹੀ ਇਹਨਾਂ ਦੇ।
ਜੇ ਨਾ ਮੈਂ ਇੱਥੇ ਇੱਕ ਦੀਆਂ ਦੋ ਦੋ ਤਿੰਨ ਤਿੰਨ ਚੀਜ਼ਾਂ ਚੁੱਕੀਆਂ, ਇਹਨੂੰ ਵੀ ਲੱਗ ਪਤਾ ਜਾਊ।
ਆ ਨਹੀਂ ਤੂੰ ਲੈ, ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ।
ਕੋਈ ਨਹੀਂ, ਮੇਰਾ ਨਾਮ ਵੀ ਮਨਮੀਤ ਨੀ, ਇਹਨੂੰ ਪਤਾ ਲੱਗ ਜਾਊ ਕਿ ਭੈਣ ਨੂੰ ਕਿੱਦਾਂ ਇੱਕ ਵਾਰੀ ਨਾ ਕਰੀਦੀ ਆ।
ਹਾਂ ਹਾਂ।
ਉਹ ਮੇਰੀ ਗੱਲ ਸੁਣ, ਉਹ ਭੈਣ ਨੇ ਆਉਣਾ ਹੀ ਸਮਾਨ ਲੈਣ, ਭੈਣ ਨੇ ਤੇ ਮੰਮੀ ਨੇ, ਤੇ ਜਿਹੜਾ ਤੇਰਾ ਸਮਾਨ ਮੁੱਕਾ ਨਾ ਤੇ ਤੂੰ ਨਾਲ ਹੀ ਲੱਲੀ ਆ ਕੇ।
ਹਾਂਜੀ, ਉਹਨਾਂ ਦੇ ਨਾਲ ਹੀ ਆ ਜਾ।
ਹਾਂ, ਤੇ ਉਹਦੇ ਨਾਲ ਹੀ ਆ ਜੀ, ਉਹਨਾਂ ਦੇ ਨਾਲ।
ਕਹਿੰਦੇ ਜਾਣਾ ਵਾ?
ਆਹੋ, ਉਹ ਕਹਿਣ ਤੇ ਦੇ ਆ। ਤੇ ਜਿਹੜੀ ਚੀਜ਼ ਦੀ, ਮੇਰੀ ਗੱਲ ਸੁਣ, ਤੂੰ ਜਿਹੜਾ ਕੰਡੀਸ਼ਨਰ ਮੰਗਾਇਆ ਨਾ, ਉਹ ਮੈਂ ਇੱਕ ਵੱਖਰਾ ਸੈਪਰੇਟ ਰੱਖਿਆ ਵਾ, ਠੀਕ ਹੈ, ਉਹ ਨਾਲ ਹੀ ਲੈ ਲਈ।
ਹੂੰ, ਠੀਕ ਹੈ, ਠੀਕ ਹੈ। ਤੁਸੀਂ ਉਹ ਵੱਖਰਾ ਲੈ ਆਇਓ, ਮੈਂ ਦੀਦੀ ਸਾਹਮਣੇ ਨਹੀਂ ਮੰਗਣਾ ਹੈਗਾ, ਫਿਰ ਦੀਦੀ ਕਹਿਣਗੇ ਵੀ ਮੈਨੂੰ ਵੀ ਇਹਦੇ ਨਾਲ ਦਾ ਮੰਗਵਾ ਦਿਓ। ਪਤਾ ਕਿੰਨਾ ਮਹਿੰਗਾ ਵਾ ਉਹ ਵਾਲਾ।
ਨਹੀਂ, ਤੇਰਾ ਦਿਮਾਗ ਵੈਸੇ ਕੰਮ ਨਹੀਂ ਕਰਦਾ ਆ, ਜਦੋਂ ਵਰਤੇਂਗੀ ਤੇ ਉਦੋਂ ਵੇਖਣਾ ਨਹੀਂ ਉਹਨਾਂ ਨੇ।
ਤੇ ਉਹਨਾਂ ਨੇ ਸਦਾ ਥੋੜੀ ਇੱਥੇ ਬੈਠੇ ਰਹਿਣਾ, ਜਦੋਂ ਚੱਲ ਜਾਣਗੇ ਬਾਅਦ ਚੋਂ ਮੈਂ ਵਰਤ ਲਾਂਗੀ।
ਇਹੋ ਗੱਲਾਂ ਤੋਂ ਤੂੰ ਝਿੜਕਾਂ ਖਾਂਦੀ ਆ, ਤਾਂ ਹੀ ਮੈਂ ਤੈਨੂੰ ਕਹਿੰਦਾ ਸੋਚ ਸਮਝ ਕੇ ਗੱਲ ਕਰਿਆ ਕਰ, ਤੈਨੂੰ ਪਤਾ ਨਹੀਂ ਲੱਗਦਾ ਕਿਹੜੀ ਗੱਲ ਕਰਨੀ ਆ ਤੇ ਕਿਹੜੀ ਨਹੀਂ ਕਰਨੀ। ਇੱਥੇ ਬਹਿ, ਮੇਰੀ ਗੱਲ ਸੁਣ, ਇੱਥੇ ਬਹਿ।
ਮੈਂ ਤੈਨੂੰ ਇਹ ਸਮਝਾਉਣਾ ਪਿਆ ਵਾਂ, ਜਿਹੜਾ ਕੰਡੀਸ਼ਨਰ ਆ ਨਾ, ਉਹੀ ਸੇਮ ਭੈਣ ਨੂੰ ਦਵਾਂਗੇ, ਉਹਦੇ ਨਾਲ ਦਾ ਹੀ।
ਤੇ ਇਹ ਕਹੋ ਨਾ ਮੈਨੂੰ, ਮੈਨੂੰ ਕਹਿੰਦੇ ਮੈਂ ਵੱਖਰਾ ਰੱਖ ਲਾਂਗਾ। ਗੱਲ ਤੁਹਾਡੀ ਸਮਝ ਹੀ ਨਹੀਂ ਆਉਂਦੀ ਮੈਨੂੰ ਤੇ।
ਉਹ ਕਹਿਣ ਨਹੀਂ ਸ਼ਦੈਣੇ, ਉਹ ਇੱਕ ਚੀਜ਼ ਮੰਗਦੀ ਨਾ, ਦੋ ਦੋ ਚੀਜ਼ਾਂ ਨੂੰ ਹੱਥ ਪਾਉਂਦੀ ਆ। ਮੈਂ ਤਾਂ ਤੈਨੂੰ ਕਹਿਣ ਡਿਆ ਵਾਂ।
ਭਾਵੇਂ ਉਹ ਮੰਗੇ ਭਾਵੇਂ ਨਾ ਮੰਗੇ, ਖੰਨੀਆਂ ਤਾਂ ਉਹਨੇ ਦੋ ਦੋ ਹੀ ਆ ਇਕੱਠੀਆਂ ਕਰਕੇ। ਤੁਹਾਨੂੰ ਪਤਾ ਸ਼ੁਰੂ ਤੋਂ ਆਦਤ ਹੈ ਦੀਦੀ ਦੀ, ਆਂਦੇ ਇਸੇ ਕਰਕੇ ਹੀ ਆ, ਦੂਸਰੇ ਕੁ ਦਿਨ ਆ ਜਾਂਦੇ ਆ, ਆਹ ਸਮਾਨ ਮੁੱਕ ਗਿਆ, ਪਰ ਚਾਹੀਦਾ ਨਾ ਵਾ। ਪਰ ਹੁਣ ਮੈਂ ਕੀ ਬੋਲਾਂ, ਫਿਰ ਜੇ ਸੁਣ ਲਿਆ ਤੇ ਮੈਨੂੰ ਬੋਲਣਗੇ। ਚਲੋ ਜਾਓ, ਕਵਾਂਗੀ ਵੀ ਮੈਨੂੰ ਲੈ ਜਾਓ, ਤੇ ਜੇ ਨਾ ਨਾ ਲਿਆਂਦਾ ਤੇ ਫਿਰ ਨਹੀਂ ਜੇ ਮੈਂ ਆਉਣਾ।
ਤੇ ਜੇ ਤੂੰ ਇਹੋ ਜਿਹੀਆਂ ਗੱਲਾਂ ਕਰੇਂਗੀ ਨਾ, ਤੇ ਮਾਂ ਕੋਲ ਝਿੜਕਾਂ ਹੀ ਖਾਏਂਗੀ। ਕੰਮ ਤੇ ਤੂੰ ਆਪ ਝਿੜਕਾਂ ਵਾਲੇ ਕਰਦੀ ਆ। ਚੱਲ ਹੁਣ ਆ ਜੀ ਟਾਈਮ ਸਿਰ, ਇਹ ਨਾ ਕਹੀਂ ਵੀ ਮੈਂ ਸਫਾਈਆਂ ਲੱਗੀ ਰਹੀ, ਮੇਰੇ ਕੋਲ ਟਾਈਮ ਨਹੀਂ ਲੱਗਾ।
ਚੰਗਾ, ਕਰ ਲਈ ਮੈਂ ਸਫਾਈ, ਬਸ ਆ ਕਵਰ ਹੀ ਕਰਨੇ ਸਹੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਅਨਮੋਲ, ਕੀ ਹਾਲ ਆ?
ਬਸ ਠੀਕ ਹੈ, ਤੁਸੀਂ ਦੱਸੋ?
ਹਾਂ ਠੀਕ ਆ, ਵਧੀਆ।
ਭਾਬੀ ਕਿੱਥੇ ਆ?
ਹਾਂ ਅੰਦਰ ਹੀ ਆ, ਕੰਮ ਦਾ ਹੀ ਕਰਨਾ।
ਅੱਛਾ ਅੱਛਾ।
ਚੱਲ ਠੀਕ ਆ, ਮੈਂ ਚੱਲਦਾ।